ਅਸਲਾਮ ਅਲੈਕਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰਾਧੇ ਸੁਆਮੀ ਦਾ ਇਹ ਕਹਿਣਾ ਹੈ ਕਿ ਜਿਹੜੇ ਬ੍ਰਾਹਮਣ ਹੈ ਉਹ ਪੱਥਰਾਂ ਦੀ ਪੂਜਾ ਕਰਦੇ ਆ ਤੇ ਜਿਹੜੇ ਸਿੱਖ ਹੈ ਉਹ ਕਾਗਜ਼ ਦੀ ਪੂਜਾ ਕਰਦੇ ਹੈਗੇ ਆ। ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਇਸ ਚੀਜ਼ ਨੂੰ ਵਜ਼ਾਹਤ ਦੇ ਨਾਲ ਬਿਆਨ ਕਰਨ ਡਏ ਹੈਗੇ ਹੈ, ਜੋ ਅਸਲੀਅਤ ਹੈ, ਜੋ ਹਕੀਕਤ ਹੈ, ਉਹ ਬਿਆਨ ਕਰਨ ਡਏ ਹੈਗੇ ਹੈ। ਬਲਕਿ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਸਰੀਰ ਦਾ ਮਕਾਨ ਹਰ ਜਗ੍ਹਾ ਨਹੀਂ ਹੋ ਸਕਦਾ, ਹਰ ਜਗ੍ਹਾ ਨਹੀਂ ਹੋ ਸਕਦਾ। ਗ੍ਰੰਥ ਦਾ ਮਕਾਨ ਹਰ ਜਗ੍ਹਾ ਹੋ ਸਕਦਾ ਹੈ, ਹਰ ਜਗ੍ਹਾ ਹੋ ਸਕਦਾ ਹੈ। ਸਰੀਰ ਦਾ ਮਕਾਨ ਹਰ ਜਗ੍ਹਾ ਨਹੀਂ ਹੋ ਸਕਦਾ। ਦੂਸਰੀ ਤਰਕ ਵੀ ਮੈਂ ਤੁਹਾਡੇ ਸਾਹਮਣੇ ਰੱਖਦਾ, ਸਮਾਂ ਆਉਣ ਲੱਗਾ, ਨਿਰੰਕਾਰੀ ਤੇ ਰਾਧਾ ਸੁਆਮੀਆਂ ਦੀ। ਉਹ ਮੈਨੂੰ ਕਹਿਣ ਲੱਗੇ, ਹਜ਼ਾਰਾਂ ਸਾਲ ਤੋਂ ਜੈਨ, ਬੌਧ ਤੇ ਸਨਾਤਨੀ ਪੱਥਰ ਦੀ ਪੂਜਾ ਕਰਦੇ ਰਹੇ, ਸਿੱਖ ਕਾਗਜ਼ ਦੀ ਪੂਜਾ ਕਰਦੇ ਨੇ, ਕਾਗਜ਼ ਦੀ ਪੂਜਾ ਕਰਦੇ ਨੇ। ਕੋਈ ਨਵੀਂ ਖੇਡ ਤਾਂ ਨਾ ਹੋਈ। ਜਾਗਤ ਜੋਤ ਜਪੈ ਨਿਸ ਬਾਸਰ ਕਿੱਥੇ ਹੋ ਗਈ? ਇਹ ਗੱਲ ਕਿੱਥੇ ਗਈ? ਮੈਨੂੰ ਕਹਿਣ ਲੱਗੇ, ਪੱਥਰ ਤੇ ਕਾਗਜ਼ ਤੁਸੀਂ ਸਪਸ਼ਟ ਕਰ ਸਕਦੇ ਹੋ? ਕਾਗਜ਼ ਚੇਤਨ ਹੈ ਤੇ ਪੱਥਰ ਜੜ ਹੈ। ਜੇ ਪੱਥਰ ਜੜ ਹੈ ਤਾਂ ਕਾਗਜ਼ ਵੀ ਜੜ ਹੈ। ਫਿਰ ਜੜ ਗੁਰੂ ਹੈ, ਕਾਗਜ਼ ਗੁਰੂ ਹੈ। ਉਹ ਪੱਥਰ ਨੂੰ ਪੂਜਦੇ ਰਹੇ, ਤੁਸੀਂ ਕਾਗਜ਼ ਨੂੰ ਪੂਜਦੇ। ਭਗਤ ਰਵਿਦਾਸ ਜੀ ਦਾ ਇੱਕ ਬੋਲ ਉਸ ਜ਼ਮਾਨੇ 'ਚ ਮੈਂ ਉਹਨਾਂ ਦੇ ਸਾਹਮਣੇ ਰੱਖਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਫਿਰ ਇਹ ਕਿਤਾਬ ਜੋ ਲਿਖੀ ਤੇ ਥਾਂ ਥਾਂ ਤੇ ਵੰਡੀ। ਭਗਤ ਜੀ ਦਾ ਬੋਲ, ਤਰ ਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਕਾਗਜ਼ ਦੀ ਵਿਚਾਰ ਕਰੋ, ਕਾਗਜ਼ ਕੋਈ ਪੂਜਨੀਕ ਨਹੀਂ ਹੈ, ਕੋਈ ਮਹਾਨ ਨਹੀਂ ਹੈ, ਕੋਈ ਉੱਤਮ ਨਹੀਂ ਹੈ। ਪੁਰਾਣੇ ਜ਼ਮਾਨੇ 'ਚ ਬਣਦਾ ਸੀ ਤਾੜੀ ਦੇ ਬੁਰਾਦੇ 'ਚ, ਅੱਜ ਕੱਲ੍ਹ ਬਾਂਸ ਤੋਂ ਬਣਦਾ ਹੈ, ਲੱਕੜਾਂ ਤੋਂ ਬਣਦਾ ਹੈ, ਘਾਸ ਤੋਂ ਬਣਦਾ ਹੈ। ਉਸ ਜ਼ਮਾਨੇ 'ਚ ਤਾੜੀ ਤੋਂ ਬਣਦਾ ਸੀ। ਤੇ ਤਾੜੀ ਦਾ ਦਰਖਤ ਖਜੂਰ ਜੈਸਾ ਹੁੰਦਾ, ਉਹਦੇ 'ਚ ਇੱਕ ਰਸ ਨਿਕਲਦਾ ਹੈ, ਉਹਦੇ 'ਚ ਸ਼ਰਾਬ ਵਰਗਾ ਨਸ਼ਾ ਹੈ। ਤਾੜੀ ਦੇ ਠੇਕੇ ਨੇ ਬੰਗਾਲ ਦੇ 'ਚ, ਬਿਹਾਰ ਦੇ 'ਚ, ਆਸਾਮ ਦੇ 'ਚ ਔਰ ਯੂਪੀ ਦੇ 'ਚ। ਤਾੜੀ ਵਿਕਦੀ ਹੈ। ਜਿਵੇਂ ਠੇਕਿਆਂ ਤੇ ਉੱਥੇ ਸ਼ਰਾਬ ਵਿਕਦੀ ਹੈ ਭਾਰਤ ਦੇ 'ਚ, ਇਸ ਤਰ੍ਹਾਂ ਤਾੜੀ ਵਿਕਦੀ। ਤਾੜੀ 'ਚ ਨਸ਼ਾ ਹੈ। ਇਹ ਦਰਖਤ ਖਜੂਰ ਜੈਸਾ ਹੁੰਦਾ ਹੈ। ਪੱਛ ਲਾ ਕੇ ਨਾਲ ਭਾਂਡਾ ਬੰਨ੍ਹ ਦਿੰਦੇ ਨੇ, ਬੂੰਦ ਬੂੰਦ ਤਾੜੀ ਨਿਕਲਦੀ ਰਹਿੰਦੀ ਹੈ ਔਰ ਜੈਸੇ ਭਾਂਡਾ ਭਰ ਜਾਂਦਾ ਹੈ, ਉਹ ਉਤਾਰ ਕੇ ਦੂਜਾ ਲਾ ਦਿੰਦੇ ਨੇ। ਉਸ ਰਸ ਦੇ 'ਚ ਨਸ਼ਾ ਹੁੰਦਾ ਹੈ। ਮਿਠਾਸ ਉਸ ਦਰਖਤ ਦੇ 'ਚ ਇਤਨੀ ਜ਼ਿਆਦਾ ਹੁੰਦੀ ਹੈ, ਤਰਕ ਕੇ ਆਪਣੇ ਆਪ ਸ਼ਰਾਬ ਬਣ ਜਾਂਦੀ ਹੈ, ਨਸ਼ਾ ਬਣ ਜਾਂਦੀ ਹੈ।
ਸ਼ਾਸਤਰਕਾਰ ਇਸ ਦਰਖਤ ਨੂੰ ਅਪਵਿੱਤਰ ਮੰਨਦੇ ਨੇ। ਰਵਿਦਾਸ ਨੇ ਉਸ ਦਾ ਜ਼ਿਕਰ ਕੀਤਾ, ਤਰ ਤਾਰ ਅਪਵਿੱਤਰ ਕਰ ਮਾਨੀਏ ਰੇ। ਪਹਿਲੀ ਕਰਤਾਰਪੁਰ ਸਾਹਿਬ ਦੀ ਬੀੜ ਜੋ ਭਾਈ ਗੁਰਦਾਸ ਜੀ ਨੇ ਲਿਖੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਾਈ, ਉਹ ਤਾੜੀ ਦੇ ਦਰਖਤ ਦੇ ਬਣੇ ਹੋਏ ਕਾਗਜ਼ ਦੀ, ਹੱਥ ਨਾਲ ਜੋ ਕਾਗਜ਼ ਬਣਿਆ। ਚਾਰ ਪੰਜ ਬੰਦੇ ਮਿਲ ਕੇ ਹੀ ਪ੍ਰਕਾਸ਼ ਕਰ ਸਕਦੇ ਨੇ, ਇਕੱਲਾ ਬੰਦਾ ਨਹੀਂ, ਕਾਫੀ ਵਜ਼ਨ ਹੈ। ਅੰਦਾਜ਼ਨ 150 ਕਿਲੋ ਤੇ ਉਸ ਦਾ ਵਜ਼ਨ ਹੈ। ਕਿਸ ਤਰ੍ਹਾਂ ਕੋਈ ਪ੍ਰਕਾਸ਼ ਕਰੇਗਾ? ਇਕੱਲਾ ਨਹੀਂ ਕਰ ਸਕਦਾ। ਇੱਕ ਇੱਕ ਪੱਤਰੇ ਦਾ ਕਾਫੀ ਵਜ਼ਨ ਹੈ। ਹੁਣ ਚੂੰਕਿ ਬਿਰਧ ਹੋ ਗਈ ਹੈ, ਹੱਥ ਲਾਉਂਦਿਆਂ ਪੁਰਦੇ ਵੀ ਨੇ ਪੱਤਰੇ। ਤਰ ਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਤਾੜੀ ਦਾ ਦਰਖਤ ਅਪਵਿੱਤਰ ਹੈ ਤੇ ਪ੍ਰਾਚੀਨ ਜ਼ਮਾਨੇ 'ਚ ਬਣਦਾ ਸੀ ਕਾਗਜ਼ ਤਾੜੀ ਦੇ ਦਰਖਤ ਤੋਂ। ਤੇ ਜਦ ਤਾੜੀ ਦਾ ਦਰਖਤ ਅਪਵਿੱਤਰ ਹੈ ਤੇ ਕਾਗਜ਼ ਕਿੱਥੋਂ ਪਵਿੱਤਰ ਹੋ ਗਿਆ? ਅਪਵਿੱਤਰ ਹੈ। ਅੱਜ ਕੱਲ੍ਹ ਬਾਂਸ ਤੋਂ ਬਣਦਾ ਹੈ, ਘਾਸ ਤੋਂ ਬਣਦਾ ਹੈ, ਲੱਕੜਾਂ ਤੋਂ ਬਣਦਾ ਹੈ, ਇਹ ਵੀ ਕੋਈ ਪੂਜਨੀਕ ਨਹੀਂ। ਪਰ ਅੱਗੇ ਰਵਿਦਾਸ ਕਹਿੰਦੇ ਨੇ, ਭਗਤ ਭਗੌਤ ਲਿਖੀਏ ਤੈ ਊਪਰ, ਪੂਜੀਏ ਕਰ ਨਮਸਕਾਰੰ। ਜਦ ਭਗਵਤ ਦਾ ਨਾਮ ਉਸ ਅਪਵਿੱਤਰ ਕਾਗਜ਼ ਤੇ ਲਿਖ ਦਿੱਤਾ ਜਾਂਦਾ ਹੈ, ਰਵਿਦਾਸ ਕਹਿੰਦੇ ਨੇ ਸਿਰ ਝੁਕ ਜਾਂਦਾ ਹੈ। ਕਾਗਜ਼ ਨੂੰ ਕੌਣ ਮੱਥਾ ਟੇਕਦਾ ਹੈ? ਪ੍ਰਭੂ ਦੇ ਨਾਮ ਨੂੰ ਮੱਥਾ ਟੇਕਿਆ ਜਾ ਰਿਹਾ ਹੈ। ਰਵਿਦਾਸ, ਮੈਂ ਕਿਹਾ ਤੁਹਾਨੂੰ ਕਿਸ ਨੇ ਕਹਿ ਦਿੱਤਾ ਸੀ ਕਾਗਜ਼ ਦੀ ਪੂਜਾ ਕਰਦੇ ਹਾਂ? ਅਖਬਾਰ ਪੜ੍ਹਦੇ ਹਾਂ, ਪਰੇ ਸੁੱਟ ਦਿੰਦੇ ਹਾਂ, ਕਾਗਜ਼ ਪੈਰਾਂ ਥੱਲੇ ਰੁਲਦਾ ਫਿਰਦਾ ਹੈ। ਤੁਹਾਨੂੰ ਮੈਂ ਕਿਹਾ ਕਿਸ ਨੇ ਕਿਹਾ ਸੀ ਕਾਗਜ਼ ਦੇ ਪੁਜਾਰੀ ਹਾਂ? 1430 ਸਫੇ ਦੀ ਬੀੜ ਹੋਵੇ, ਅੱਖਰ ਇੱਕ ਵੀ ਨਾ ਲਿਖਿਆ ਹੋਇਆ ਹੋਵੇ, ਭਾਵੇਂ ਸੋਨੇ ਦੀ ਪਾਲਕੀ 'ਚ ਪ੍ਰਕਾਸ਼ ਹੋਵੇ, ਸਿੱਖ ਸਜਦਾ ਨਹੀਂ ਕਰੇਗਾ, ਮੱਥਾ ਨਹੀਂ ਟੇਕੇਗਾ। ਤੁਹਾਨੂੰ ਮੈਂ ਕਿਹਾ ਕਿਸ ਨੇ ਕਹਿ ਦਿੱਤਾ ਹੈ ਕਿ ਸਿੱਖ ਕਾਗਜ਼ ਦਾ ਪੁਜਾਰੀ ਹੈ? ਸਿੱਖ ਉਸ ਜੋਤ ਦਾ ਪੁਜਾਰੀ ਹੈ ਜੋ ਅੱਖਰਾਂ ਦੇ ਵਿੱਚ ਹੈ। ਜੈਸੇ ਸਰੀਰ ਨੂੰ ਤੇ ਸਾਰੇ ਵੇਖ ਲੈਂਦੇ ਨੇ, ਮਨ ਨੂੰ ਮਨੁੱਖ ਖੁਦ ਮਹਿਸੂਸ ਕਰ ਲੈਂਦਾ ਹੈ, ਆਤਮਾ ਤੇ ਕੋਈ ਕੋਈ ਮਹਿਸੂਸ ਕਰਦਾ ਹੈ ਨਾ। ਤਨ ਮਾਂ ਹੈ, ਮਨ ਪਿਤਾ ਹੈ, ਆਤਮਾ ਤੇ ਗੁਰੂ ਹੈ, ਇਹ ਤੇ ਕੋਈ ਕੋਈ ਮਹਿਸੂਸ ਕਰਦਾ ਹੈ। ਜਣੇ ਖਣੇ ਦਾ ਕੰਮ ਨਹੀਂ ਹੈ। ਰੁਮਾਲੇ ਸਾਰੇ ਵੇਖ ਲੈਂਦੇ ਨੇ, ਪਾਲਕੀ ਸਾਰੇ ਵੇਖ ਲੈਂਦੇ ਨੇ। ਔਰ ਇਹ ਵੀ ਉਹਨਾਂ ਦੀ ਇੱਕ ਤਰਕ ਸੀ, ਇਹ ਤੁਹਾਡਾ ਗੁਰੂ ਹੈ, ਬਾਜ਼ਾਰ ਮਾਈ ਸੇਵਾ 150, 500, 400 ਚ ਵਿਕਦਾ ਹੈ।
ਇਹ ਤੁਹਾਡਾ ਗੁਰੂ ਹੈ? ਇਹਦਾ ਵੀ ਮੈਂ ਜਵਾਬ ਦਿੱਤਾ ਸੀ। ਮੈਂ ਕਿ 400 ਰੁਪਏ ਕਾਗਜ਼ ਦੀ ਕੀਮਤ ਹੈ, ਬਸਤਰਾਂ ਦੀ ਕੀਮਤ ਹੈ, ਕੱਪੜਿਆਂ ਦੀ ਕੀਮਤ ਹੈ। ਇਹ ਤੁਹਾਨੂੰ ਕਿਸ ਨੇ ਕਹਿ ਦਿੱਤਾ ਹੈ ਗੁਰੂ ਦੀ ਕੀਮਤ ਹੈ? ਕੱਪੜੇ ਦੀ ਕੀਮਤ ਤੇ ਹੋਵੇਗੀ, ਪੈਰਾਂ ਦੀ ਜੁੱਤੀਆਂ ਦੀ ਕੀਮਤ ਤੇ ਹੋਵੇਗੀ, ਸਿਰ ਤੇ ਪੱਗ ਬੰਨੀ ਹੈ, ਪੱਗ ਦੀ ਕੀਮਤ ਤੇ ਹੋਵੇਗੀ। ਇਹ ਕਾਗਜ਼ ਦੀ ਕੀਮਤ ਹੈ। ਕੱਪੜੇ ਪੁਰਾਣੇ ਹੋ ਜਾਂਦੇ ਨੇ, ਬਦਲ ਦਿੰਦੇ ਪੈਂਦੇ ਨੇ। ਅੱਖਰਾਂ ਦੇ ਜੋ ਰੱਬੀ ਜੋਤ ਹੈ, ਇਹਦੀ ਕੋਈ ਕੀਮਤ ਨਹੀਂ। ਦੁਨੀਆ ਦੀ ਸਾਰੀ ਦੌਲਤ ਕਦਮਾਂ ਤੇ ਰੱਖੀ ਜਾ ਸਕਦੀ ਹੈ। ਮੈਂ ਕਿਹਾ ਸੀ ਤੇ ਉਹਨਾਂ ਅੱਖਰਾਂ ਦੇ ਪੁਜਾਰੀ ਆਂ ਜਿਨ੍ਹਾਂ ਦੇ ਚ ਰੱਬੀ ਜੋਤ ਹੈ। 4 ਦਿਨਾਂ ਬਾਅਦ ਫਿਰ ਮੇਰੇ ਕੋਲ ਆਏ ਸਨ, ਮੈਨੂੰ ਅਜੇ ਤੱਕ ਯਾਦ ਹੈ। 1, 2, 3 ਨਵੰਬਰ ਨੂੰ ਸਾਲਾਨਾ ਮੇਲਾ ਲੱਗਦਾ ਨਿਰੰਕਾਰੀਆਂ ਦਾ ਦਿੱਲੀ ਦੇ ਵਿੱਚ। ਹੁਣ ਤੇ ਆਪਣੇ ਪ੍ਰਚਾਰ ਦੇ ਰਾਹੀਂ ਉਹ ਇਤਨੇ ਵੱਧ ਗਏ ਨੇ ਕਿ ਕਮ ਸੇ ਕਮ 20-25 ਲੱਖ ਦਾ ਇਕੱਠ ਹੁੰਦਾ ਹੈ। ਦਿੱਲੀ ਦੇ ਵਿੱਚ ਇੰਨਾ ਇਕੱਠ ਹੋਰ ਕਿਧਰੇ ਵੀ ਨਹੀਂ ਆਉਂਦਾ। ਔਰ ਸਭ ਤੋਂ ਵੱਡੀ ਜਗ੍ਹਾ ਇਹਨਾਂ ਕੋਲ ਹੈ ਜਮਨਾ ਦੇ ਕੰਢੇ, ਜੀਟੀ ਰੋਡ ਤੇ। ਕਮ ਸੇ ਕਮ ਦਿੱਲੀ ਜੈਸੇ ਸ਼ਹਿਰ ਦੇ ਵਿੱਚ ਉਹਨਾਂ ਕੋਲੋਂ ਜਗ੍ਹਾ 100 ਏਕੜ ਤੋਂ ਤੇ ਜ਼ਿਆਦਾ ਹੈ। ਉਹ ਸਭ ਭਰੀ ਪਈ ਹੁੰਦੀ ਹੈ, ਬੜਾ ਭਾਰੀ ਇਕੱਠ। 4-5 ਦਿਨਾਂ ਬਾਅਦ ਉਦੋਂ ਮੇਰੇ ਕੋਲ ਆਏ ਸਨ, ਕਹਿਣ ਲੱਗੇ, ਗਿਆਨੀ ਜੀ, ਅੱਜ 10 ਵਜੇ ਟੀਵੀ ਜ਼ਰੂਰ ਦੇਖਣਾ ਤੁਸੀਂ। ਦਿੱਲੀ ਦੂਰਦਰਸ਼ਨ ਤੇ ਤੁਸੀਂ ਇੱਕ ਦ੍ਰਿਸ਼ ਦੇਖੋਗੇ। ਮੈਂ ਕਿਹਾ, ਕੀ ਦੇਖਾਂਗੇ? 10 ਵਜੇ ਕੀ ਆਵੇਗਾ ਟੀਵੀ ਤੇ? ਕਹਿਣ ਲੱਗੇ, ਸਾਡੇ ਗੁਰੂ ਨੂੰ ਅੱਜ ਨੋਟਾਂ ਨਾਲ ਤੋਲਿਆ ਜਾਣਾ, ਦੇਖਣਾ ਤੁਸੀਂ, ਤੁਹਾਨੂੰ ਸਾਡੇ ਗੁਰੂ ਦੀ ਅਜ਼ਮਤ ਦਾ ਪਤਾ ਚੱਲੇਗਾ, ਮਹਿਮਾ ਦਾ ਪਤਾ ਚੱਲੇਗਾ। ਗੱਲਬਾਤ ਕਰਦੇ ਪਰ ਉੱਠ ਕੇ ਚਲੇ ਗਏ, ਇੱਕਦਮ ਭੱਜੇ। ਵਾਕਈ ਦੂਸਰੇ ਦਿਨ ਮੈਂ ਦੇਖਿਆ, ਤਰਾਜ਼ੂ ਸੀ, ਇੱਕ ਦੇ ਚੋਂ ਆਪ ਬੈਠਾ, ਦੂਜੇ ਚ ਨੋਟ ਰੱਖੇ ਗਏ, ਕਰੰਸੀ ਨੋਟ। ਔਰ ਇਹ ਸਾਰੇ ਭਾਰਤ ਦੇ ਇਹ ਪ੍ਰੋਗਰਾਮ ਟੈਲੀਕਾਸਟ ਹੋਇਆ, ਦਿਖਾਇਆ ਗਿਆ। ਪ੍ਰਚਾਰ ਕਰਨ ਦਾ ਉਹਨਾਂ ਦਾ ਇੱਕ ਢੰਗ। ਦੂਜੇ ਦਿਨ ਆ ਗਏ, ਉਦੋਂ ਤੇ ਇੱਕਦਮ ਉੱਠ ਕੇ ਚਲੇ ਗਏ। ਕਹਿਣ ਲੱਗੇ, ਗਿਆਨੀ ਜੀ, ਦੇਖਿਆ ਸੀ? ਮੈਂ ਕਿਹਾ, ਤੁਸੀਂ ਕਿਹਾ ਸੀ ਤੇ ਫਿਰ ਮੈਂ ਦੇਖਿਆ। ਕਹਿਣ ਲੱਗੇ, ਹੁਣ ਤੇ ਤੁਹਾਨੂੰ ਸਾਡੀ ਗੁਰੂ ਦੀ ਅਜ਼ਮਤ ਦਾ ਪਤਾ ਚੱਲਿਆ ਨਾ?
ਸਾਡੇ ਗੁਰੂ ਨੂੰ ਨੋਟਾਂ ਨਾਲ ਤੋਲਿਆ ਗਿਆ। ਮੈਂ ਕਿਹਾ, ਪਹਿਲੇ ਮੈਨੂੰ ਦੱਸੋ, ਇਹ ਜਿਹੜੀ ਤੁਲਾ ਹੈ, ਇਹ ਜਿਹੜੀ ਤਰਾਜ਼ੂ ਹੈ, ਇਹ ਆਲਮੇ ਵਜੂਦ ਵਿੱਚ ਕਿਉਂ ਆਈ ਹੈ? ਬਹੁਤ ਲੰਬਾ ਸਮਾਂ ਨਹੀਂ ਹੋਇਆ। ਮੈਂ ਕਿਹਾ, ਇਸ ਤੋਂ ਪਹਿਲੇ ਵਸਤੂਆਂ ਦੇ ਬਦਲੇ ਵਸਤੂਆਂ ਦਿੱਤੀਆਂ ਜਾਂਦੀਆਂ ਸਨ। ਮੈਂ ਕਿਹਾ, ਮੈਨੂੰ ਯਾਦ ਹੈ, ਸੰਨ 46-47, ਮੈਂ ਪਿੱਛੋਂ ਪਾਕਿਸਤਾਨ ਚੋਂ ਆਇਆ, ਮੈਨੂੰ ਯਾਦ ਹੈ, ਅਫਗਾਨਿਸਤਾਨ ਤੋਂ ਪਠਾਨ ਲੋਕ ਆਉਂਦੇ ਸਨ, ਡਰਾਈ ਫਰੂਟ ਵੇਚਦੇ ਸਨ ਸਾਡੇ ਇਲਾਕੇ 'ਚ। ਅਸੀਂ ਇੱਕ ਛਾਬੇ ਦੇ 'ਚ, ਇੱਕ ਪਲੜੇ ਦੇ 'ਚ ਚਣੇ ਦੇ ਦਿੰਦੇ ਸੀ, ਕਣਕ, ਦੂਜੇ 'ਚੋਂ ਬਦਾਮ ਤੋਲ ਕੇ ਦੇ ਦਿੰਦੇ ਸਨ। ਪੈਸਿਆਂ ਦੀ ਤੇ ਕੋਈ ਗੱਲ ਹੀ ਨਹੀਂ ਸੀ। ਹੁਣ ਵੀ ਪੰਜਾਬ ਦੇ ਪਿੰਡਾਂ 'ਚ ਤੇ ਯੂਪੀ ਦੇ ਪਿੰਡਾਂ 'ਚ ਚੱਲਦਾ ਹੈ। ਅਸੀਂ ਮਕਈ ਦੇ ਦਿੰਦੇ ਸੀ, ਉਹ ਸਾਨੂੰ ਅਖਰੋਟ ਦੇ ਦਿੰਦੇ ਸਨ। ਤੇ ਫਿਰ ਐਸਾ ਵੀ ਆਉਂਦਾ ਸੀ, ਤਿੰਨ ਬੱਕਰੀਆਂ ਦੇ ਦਿਓ, ਇੱਕ ਗਊ ਲੈ ਲਓ, ਦੋ ਗਊਆਂ ਦੇ ਦਿਓ, ਇੱਕ ਮੱਝ ਲੈ ਲਓ, ਦੋ ਮੱਝਾਂ ਦੇ ਦਿਓ, ਇੱਕ ਊਠ ਲੈ ਲਓ, ਔਰ ਦੋ ਊਠ ਦੇ ਦਿਓ, ਇੱਕ ਇਰਾਕੀ ਘੋੜਾ ਲੈ ਲਓ। ਇਸ ਤਰ੍ਹਾਂ ਸੀ, ਇਸ ਤਰ੍ਹਾਂ ਹੁੰਦਾ ਸੀ। ਵਸਤੂਆਂ ਦੇ ਬਦਲੇ ਵਸਤੂਆਂ, ਚੀਜ਼ਾਂ ਦੇ ਬਦਲੇ ਚੀਜ਼।
ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਇਸ ਗੱਲ ਦੀ ਵਜ਼ਾਹਤ ਕੀਤੀ, ਜਿਹੜੀ ਰਾਧੇ ਸੁਆਮੀ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਸੀਗਾ ਕਿ ਜਿਹੜੇ ਬ੍ਰਾਹਮਣ ਹੈ ਉਹ ਪੱਥਰ ਦੀ ਪੂਜਾ ਕਰਦੇ ਹੈ ਔਰ ਜਿਹੜੇ ਸਿੱਖ ਹੈ ਉਹ ਕਾਗਜ਼ ਦੀ ਪੂਜਾ ਕਰਦੇ ਹੈਗੇ ਆ। ਜਿਸ ਤਰ੍ਹਾਂ ਉਹਨਾਂ ਨੇ ਕਥਾ ਦੇ ਵਿੱਚ ਦੱਸਿਆ ਕਿ ਕਾਗਜ਼ ਕਾਗਜ਼ ਹੀ ਹੈ, ਲੇਕਿਨ ਜਿਹੜੀ ਅਹਿਮੀਅਤ ਹੈ ਉਸ ਕਾਗਜ਼ ਦੇ ਉੱਤੇ, ਜਿਸ ਤੋਂ ਉਹ ਅਹਿਮ ਹੋਇਆ, ਉਹ ਅੱਖਰ ਹੈ ਜਿਹੜੇ ਦਰਜ ਹੈ ਉਸ ਦੇ ਉੱਤੇ। ਅਗਰ ਉਹ ਅੱਖਰ ਨਾ ਹੋਣ ਉਹਦੇ ਉੱਤੇ ਤੇ ਉਹ ਕਾਗਜ਼ ਹੀ ਹੈ। ਉਹ ਅੱਖਰ ਜਿਸ ਮਰਜ਼ੀ ਚੀਜ਼ ਦੇ ਉੱਤੇ ਆ ਜਾਣਗੇ, ਉਹਦੀ ਅਹਿਮੀਅਤ ਹੋ ਜਾਏਗੀ, ਕਿਉਂਕਿ ਉਹ ਅੱਖਰ ਆਮ ਅੱਖਰ ਨਹੀਂ ਹੈਗੇ। ਇਹ ਉਹ ਅੱਖਰ ਹੈ ਜਿਹੜੇ ਰੱਬ ਨਾਲ ਮਿਲਾਉਂਦੇ ਹੈਗੇ ਹੈ, ਜਿਹੜਾ ਰੱਬੁਲ ਇੱਜ਼ਤ ਦਾ ਰਾਸਤਾ ਦਿਖਾਉਂਦੇ ਆ, ਜੋ ਰੱਬ ਨੇ ਫਰਮਾਇਆ ਹੈ ਉਸ ਮਾਰਗ ਤੇ ਚੱਲਣ 'ਚ ਇਨਸਾਨ ਦੀ ਮਦਦ ਕਰਦੇ ਹੈਗੇ ਹੈ। ਇਨਸਾਨ ਆਪਣੇ ਆਉਣ ਦਾ ਮਕਸਦ ਪਹਿਚਾਣਦਾ ਹੈਗਾ ਵੈ, ਕੀ ਉਹਦਾ ਇਸ ਦੁਨੀਆ ਤੇ ਆਉਣ ਦੀ ਵਜ੍ਹਾ ਹੈ, ਕਿਸ ਵਾਸਤੇ ਮਕਸਦ ਵਾਸਤੇ ਪੈਦਾ ਕੀਤਾ ਗਿਆ, ਉਹ ਜਾਣਦਾ ਹੈਗਾ ਵੈ। ਉਹਦੀ ਭਲਾਈ ਇਹਨਾਂ ਵਿੱਚ ਛੁਪੀ ਹੈਗੀ ਹੈ ਔਰ ਰੱਬੁਲ ਇੱਜ਼ਤ ਕਿਸ ਕੰਮਾਂ ਤੋਂ ਖੁਸ਼ ਹੁੰਦਾ ਤੇ ਕਿਸ ਤੋਂ ਨਾਰਾਜ਼ ਹੁੰਦਾ, ਇਹ ਸਾਰੀਆਂ ਚੀਜ਼ਾਂ ਉਹਨਾਂ ਅੱਖਰਾਂ ਦੇ ਵਿੱਚ ਦਰਜ ਹੈਗੀਆਂ ਵਾ। ਇਸ ਲਈ ਜਿਹੜੇ ਕਾਗਜ਼ ਹੈ ਉਹ ਅਹਿਮੀਅਤ ਇਖਤਿਆਰ ਕਰ ਗਏ ਹੈਗੇ ਆ ਅੱਖਰਾਂ ਦੀ ਵਜ੍ਹਾ ਤੋਂ। ਅਗਰ ਅੱਖਰ ਨਾ ਹੋਣ ਤੇ ਉਹ ਕਾਗਜ਼ ਹੀ ਹੈ। ਵੀਰੋ, ਅਸੀਂ ਜਿਹੜਾ ਆਪਣਾ ਅਸਲ ਮਕਸਦ ਹੈ ਜਾਂ ਆਪਣੇ ਜਿਹੜੇ ਅਸਲ ਕੰਮ ਹੈ ਨਾ, ਅਸੀਂ ਉਹਨਾਂ ਨੂੰ ਭੁੱਲ ਗਏ ਹਾਂ। ਅਸੀਂ ਇਬਾਦਤ ਕਰੀਦੀ ਅਗਰ, ਜਿਸ ਤਰ੍ਹਾਂ ਮੈਂ ਬਹੁਤ ਸਾਰੀਆਂ ਕਥਾ ਵੀ ਗਿਆਨੀ ਸੰਤ ਸਿੰਘ ਮਸਕੀਨ ਜੀ ਦੀਆਂ ਪਾਈਆਂ, ਜਿਸ 'ਚ ਉਹਨਾਂ ਨੇ ਕਿਹਾ ਕਿ ਅਸੀਂ ਉਦੋਂ ਕਾਮਯਾਬ ਹੋਵਾਂਗੇ, ਉਦੋਂ ਸਫਲਤਾ ਮਿਲੇਗੀ, ਉਦੋਂ ਜਾਪ 'ਚ ਅਸਰ ਆਏਗਾ, ਉਦੋਂ ਰੱਬ ਦੇ ਨਾਲ ਮਨ ਜੁੜੇਗਾ, ਜਦੋਂ ਅਸੀਂ ਆਪਣੀ ਸੁਰਤ, ਆਪਣਾ ਧਿਆਨ ਪੂਰਾ ਲਾ ਕੇ ਜਾਪ ਕਰਾਂਗੇ, ਰੱਬ ਨੂੰ ਪੁਕਾਰਾਂਗੇ। ਉਹ ਅਸੀਂ ਕਦੀ ਕੀਤਾ ਨਹੀਂ ਹੈ। ਜੇ ਅਸੀਂ ਕਰਨਾ ਸ਼ੁਰੂ ਕਰ ਦਈਦਾ ਹੈ ਤੇ ਸੁਰਤ ਸਾਡੀ ਪਿੱਛੇ ਹੁੰਦੀ, ਧਿਆਨ ਪਿੱਛੇ ਹੁੰਦਾ, ਮਨ 'ਚ ਕੁਛ ਚੱਲਣ ਡਿਆ ਹੁੰਦਾ, ਜ਼ੁਬਾਨ ਤੋਂ ਕੁਛ ਕੱਢਣ ਡਏ ਹੋਈਦਾ ਹੈ। ਜ਼ੁਬਾਨ ਨਾਲ ਤੇ ਅਸੀਂ ਇਬਾਦਤ ਕਰਨ ਡਏ ਹੋਈਦਾ, ਲੇਕਿਨ ਦਿਲੋ ਦਿਮਾਗ ਦੇ ਵਿੱਚ ਦੁਨੀਆ ਦੇ ਕੰਮ, ਦੁਨੀਆ ਦਾ ਨਫਾ ਨੁਕਸਾਨ ਚੱਲਣ ਡਿਆ ਹੋਈਦਾ ਹੈ। ਉਹ ਚੀਜ਼ਾਂ ਨੂੰ ਅਸੀਂ ਕਦੀ ਗੌਰ ਨਾਲ ਨਹੀਂ ਸੁਣਿਆ, ਉਹਨਾਂ ਦੇ ਉੱਤੇ ਅਮਲ ਕਰਨੇ ਦੀ ਕੋਸ਼ਿਸ਼ ਨਹੀਂ ਕੀਤੀ। ਹਾਂ, ਇਸ ਤਰ੍ਹਾਂ ਦੀਆਂ ਬਰੀਕੀਆਂ ਦੇ ਵਿੱਚ ਜ਼ਰੂਰ ਪੈ ਜਾਈਦਾ ਵੈ ਕਿ ਫਲਾਣੇ ਨੇ ਕੀ ਕਿਹਾ ਤੇ ਫਲਾਣੇ ਨੇ ਕੀ ਕਿਹਾ, ਹੁਣ ਇਹਦਾ ਕੀ ਜਵਾਬ ਦੇਣਾ ਹੈ ਵੈ। ਇਹ ਵੀਡੀਓ ਜਿਹੜੀ ਹੈ, ਇਹ ਇੱਕ ਵੀਰ ਨੇ ਵੀਡੀਓ ਸੈਂਡ ਕੀਤੀ ਸੀਗੀ ਕਿ ਇਸ ਦੇ ਉੱਤੇ ਤੁਸੀਂ ਵੀਡੀਓ ਬਣਾਵੋ, ਜਿਸ ਦੀ ਵਜ੍ਹਾ ਤੋਂ ਇਹ ਬਣਾਈ ਹੈ, ਵਰਨਾ ਇਹ ਵਿਵਾਦਿਕ ਬਿਆਨ ਹੈਗੇ ਆ, ਜਿਹਨਾਂ ਦੇ ਨਾਲ ਬਹੁਤ ਸਾਰਿਆਂ ਦੀ ਦਿਲ ਆਜ਼ਾਰੀ ਹੁੰਦੀ ਹੈ ਤੇ ਬਹੁਤ ਸਾਰਿਆਂ ਨੂੰ ਆਪਣੀਆਂ ਗੱਲਾਂ ਦਾ ਜਵਾਬ ਵੀ ਮਿਲਦਾ ਹੈ, ਕਿਉਂਕਿ ਇਹ ਐਸੇ ਟੌਪਿਕ ਹੈ ਜਿਸ ਦੇ ਉੱਤੇ ਹਰ ਕੋਈ ਨਹੀਂ ਬੋਲਦਾ ਹੈਗਾ, ਨਾ ਕਿਸੇ ਦੇ ਕੋਲ ਇੰਨਾ ਇਲਮ ਹੁੰਦਾ ਹੈ। ਬਹੁਤ ਸਾਰੇ ਗਿਆਨੀ, ਬਹੁਤ ਘੱਟ ਗਿਆਨੀ ਹੈ ਜਾਂ ਬਹੁਤ ਘੱਟ ਆਲਮ ਹੈ ਜਿਹੜੇ ਕਿ ਇੰਨੀ ਬਾਰੀਕ ਚੀਜ਼ਾਂ ਦੇ ਬਾਰੇ ਗੱਲਬਾਤ ਕਰਦੇ ਆ ਔਰ ਗੱਲ ਇਸ ਤਰ੍ਹਾਂ ਕਰਦੇ ਆ ਕਿ ਸੁਣਨੇ ਵਾਲੇ ਨੂੰ ਕਲੀਅਰ ਹੋ ਜਾਂਦੀ ਹੈਗੀ ਹੈ, ਉਹਦੇ ਜਿੰਨੇ ਡਾਊਟਸ ਹੈ ਸਭ ਕਲੀਅਰ ਹੋ ਜਾਂਦੇ ਹੈਗੇ ਹੈ, ਜਿੰਨੇ ਇਬਹਾਮ ਹੈ ਉਹ ਸਭ ਕਲੀਅਰ ਹੋ ਜਾਂਦੇ ਆ, ਅਸਲ ਚੀਜ਼ ਤੱਕ ਪਹੁੰਚ ਜਾਂਦਾ, ਅਸਲ ਮਕਸਦ ਸਮਝ ਜਾਂਦਾ ਹੈਗਾ ਵਾ। ਔਰ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਆਪਣੇ ਇਲਮ ਦੇ ਜ਼ਰੀਏ ਉਹ ਗੱਲ ਸਮਝਾਈ ਹੈਗੀ ਹੈ, ਵਰਨਾ ਮਕਸਦ ਕਿਸੇ ਨੂੰ ਡੀਗ੍ਰੇਡ ਕਰਨਾ ਜਾਂ ਕਿਸੇ ਨੂੰ ਅਪ ਕਰਨਾ ਨਹੀਂ ਸੀਗਾ, ਬਲਕਿ ਸਿਰਫ ਇਸ ਗਲਤ ਫਹਿਮੀ ਨੂੰ ਦੂਰ ਕਰਨਾ ਸੀਗਾ। ਔਰ ਅਸੀਂ ਆਮ ਇਨਸਾਨ ਜਿਹੜੇ ਆ, ਜਿਹੜੇ ਕਿ ਆਪਣੇ ਜਿਹੜੇ ਰੋਜ਼ਮਰਰਾ ਦੀਆਂ ਡਿਊਟੀਆਂ ਆ, ਜਿਹੜੇ ਫਰਾਇਜ਼ ਆ, ਉਹ ਤੇ ਅੰਜਾਮ ਨਹੀਂ ਦੇ ਰਹੇ ਪੂਰੀ ਇਮਾਨਤਦਾਰੀ ਦੇ ਨਾਲ, ਅਲਬੱਤਾ ਇਸ ਤਰ੍ਹਾਂ ਦੀਆਂ ਬਰੀਕੀਆਂ 'ਚ ਜ਼ਰੂਰ ਪੈ ਜਾਈਦਾ ਕਿ ਹਾਂ, ਫਲਾਂ ਨੇ ਅਗਰ ਕਿਹਾ ਹੈ ਤੇ ਕਿਉਂ ਕਿਹਾ ਹੈ ਤੇ ਇਸ ਦੀ ਤਹਿਕੀਕ ਕਰਨੀ ਹੈ। ਇਹ ਜਾਣੇ ਬਗੈਰ ਕਿ ਜਿਹਦੇ ਕੋਲ ਤਹਿਕੀਕ ਕਰਾਉਣ ਜਾ ਰਹੇ ਹਾਂ, ਉਹਦੇ ਕੋਲ ਇੰਨਾ ਇਲਮ ਹੈ, ਇੰਨਾ ਗਿਆਨ ਹੈ ਕਿ ਸਾਨੂੰ ਸਹੀ ਰਸਤਾ ਉਹ ਗਾਈਡ ਕਰ ਸਕੇਗਾ। ਵੀਰੋ, ਇਸ ਵਾਸਤੇ ਇਹ ਵੀਡੀਓ ਪਾਈ ਗਈ ਹੈ। ਤੁਹਾਨੂੰ ਵੀਡੀਓ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੀ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।